ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਜੀ, ਅੱਜ ਮੈਂ ਇੱਕ ਮੁੱਦੇ ਦੇ ਉੱਤੇ ਤੁਹਾਡੇ ਨਾਲ ਗੱਲ ਕਰਨੀ ਸੀ, ਇੱਕ ਟੌਪਿਕ ਦੇ ਉੱਤੇ ਤੁਹਾਡੇ ਨਾਲ ਮੈਂ ਗੱਲ ਕਰਨੀ ਸੀ ਕਿ ਰਾਤ ਮੇਰੇ ਸਾਹਮਣੇ ਇੱਕ ਵੀਡੀਓ ਆਈ ਹੈ, ਹਨਾ, ਤੁਸੀਂ ਵੀ ਸ਼ਾਇਦ ਦੇਖੀ ਹੋਊਗੀ ਉਹ, ਕਿ ਬੀ ਆਰ ਟੀ ਸੀ ਦੇ ਬੱਸ ਸਟੈਂਡ ਦੇ ਉੱਤੇ, ਮੇਰੇ ਖਿਆਲ 'ਚ ਇਹੀ ਨਾਮ ਸੀ ਜੇ ਮੈਂ ਗਲਤ ਨਾ ਹੋਵਾਂ ਤਾਂ, ਅਤੇ ਉੱਥੇ ਉੱਥੋਂ ਦੇ ਸਟਾਫ ਵੱਲੋਂ ਬਜ਼ੁਰਗ ਦੇ ਨਾਲ ਕਿੰਨੀ ਬਦਤਮੀਜ਼ੀ ਕੀਤੀ ਗਈ ਹੈ, ਹੈ ਨਾ। ਅਤੇ ਉਹ ਬਜ਼ੁਰਗ ਪੈਂਹਠ ਸਾਲ ਦੇ ਬਾਪੂ ਜੀ ਨੇ, ਜਿਨ੍ਹਾਂ ਨੂੰ ਜਿਹੜੇ ਕਿ ਚੱਕਰ ਖਾ ਕੇ ਡਿੱਗ ਗਏ ਅਤੇ ਉਸ ਦੇ ਕਰਕੇ ਉਹਨਾਂ ਦਾ ਬਾਥਰੂਮ ਵਿੱਚ ਨਿਕਲ ਗਿਆ। ਅਗਰ ਬਾਥਰੂਮ ਵਿੱਚ ਨਿਕਲ ਗਿਆ ਤਾਂ ਕਿੱਡੀ ਕੁ ਵੱਡੀ ਗੱਲ ਹੈ। ਉੱਥੇ ਸਫਾਈ ਕਰਮਚਾਰੀ ਸੀ, ਆਪਾਂ ਉਹ ਉਹ ਉਹਨਾਂ ਤੋਂ ਵੀ ਸਫਾਈ ਕਰਵਾ ਸਕਦੇ ਸੀਗੇ, ਪਰ ਲੇਕਿਨ ਉੱਥੇ ਇੱਕ ਸਰਦਾਰ ਬੰਦਾ, ਸਰਦਾਰ ਕਹਿ ਕਹਾਣ ਦੇ ਵੈਸੇ ਲਾਇਕ ਉਹ ਹੈ ਨਹੀਂ, ਕਹਿ ਰਹੇ ਕਹਿ ਰਹੇ ਕਿ ਉਹ ਮਾਫੀਆ ਮੰਗ ਰਿਹਾ ਇਸ ਟਾਈਮ, ਪਰ ਜਿਹੜੀ ਇੱਕ ਨਾਲ ਹੋਰ ਉਹਦੇ ਲੇਡੀ ਸੀਗੀ, ਉਹ ਵੀ ਸਟਾਫ ਮੈਂਬਰ ਹੀ ਸੀ, ਅਤੇ ਉਹਨੂੰ ਤਾਂ ਬਿਲਕੁਲ ਵੀ ਸ਼ਰਮ ਹੈ ਨਹੀਂ। ਉਹ ਬਿਲਕੁਲ ਵੀ ਮਤਲਬ ਕਿ ਵੀ ਕਹਿ ਲਓ ਵੀ ਇੱਦਾਂ ਦੇ ਇਨਸਾਨ, ਇੱਦਾਂ ਦੇ ਲੋਕ ਇਨਸਾਨ ਕਹਾਉਣ ਦੇ ਲਾਇਕ ਹੈ ਹੀ ਨਹੀਂ, ਚਾਹੇ ਉਹ ਬੰਦਾ ਆ ਚਾਹੇ ਉਹ ਜਨਾਨੀ ਆ। ਉਹਨਾਂ ਨੇ ਬਾਪੂ ਜੀ ਕੋਲੋਂ, ਬਾਪੂ ਜੀ ਦਾ ਬਾਥਰੂਮ ਨਿਕਲ ਗਿਆ, ਕਹਿੰਦਾ ਸ਼ਰਟ ਨਾਲ ਸਾਫ਼ ਕਰ। ਬਾਪੂ ਜੀ ਨੇ ਸ਼ਰਟ ਨਾਲ ਸਾਫ਼ ਕੀਤਾ, ਨਹੀਂ ਸਾਫ਼ ਹੋਇਆ, ਕਹਿੰਦਾ ਆਪਣੀ ਪੱਗ ਨਾਲ ਸਾਫ਼ ਕਰ। ਕਿੰਨੀ ਸ਼ਰਮ ਦੀ ਗੱਲ ਹੈ ਕਿ ਉਸ ਬੰਦੇ ਨੇ ਖੁਦ ਪੱਗ ਸਿਰ 'ਤੇ ਬੰਨੀ ਹੋਈ ਹੈ, ਪੱਗ ਸਜਾਈ ਆ, ਦਸਤਾਰ ਸਜਾਈ ਆਪਣੇ ਸਿਰ ਦੇ ਉੱਤੇ ਉਸ ਬੰਦੇ ਨੇ, ਅਤੇ ਉਹ ਕਹਿ ਰਿਹਾ ਆ ਕਿ ਤੂੰ ਪੱਗ ਦੇ ਨਾਲ ਬਾਥਰੂਮ ਸਾਫ਼ ਕਰ ਬਾਪੂ ਜੀ ਨੂੰ। ਅਤੇ ਮੈਂ ਕਹਿੰਦੀ ਲੱਖ ਦੀ ਲਾਹਣਤ ਹੈ ਇਹ ਜੇ ਤੁਸੀਂ ਪੱਗਾਂ ਫਿਰ ਕਿਸ ਖੁਸ਼ੀ ਦੇ ਵਿੱਚ ਬੰਨੀਆਂ ਨੇ? ਤੁਹਾਨੂੰ ਪਤਾ ਵੀ ਸਰਦਾਰੀ ਕਿੱਦਾਂ ਮਿਲੀ ਹੈ? ਇਹ ਸਰਦਾਰੀ, ਦਸਤਾਰ, ਇਹ ਪੱਗ ਸਿਰ ਦੇ ਕੇ ਇਹਨਾਂ ਦੇ ਮੁੱਲ ਪਏ ਨੇ, ਤਾਂ ਜਾ ਕੇ ਇਹ ਪੱਗ ਮਿਲੀ ਹੈ ਆਪਾਂ ਨੂੰ। ਅਤੇ ਇਸ ਕਰਕੇ ਇਹਨੂੰ ਇੰਨੇ ਲਾਈਟਲੀ ਨਾ ਲਿਆ ਕਰੋ। ਕਹਿੰਦੇ ਜਦੋਂ ਇੱਕ ਹੋਰ ਸਟਾਫ ਮੈਂਬਰ ਸੀਗੀ, ਉਹ ਹਿੰਦੂ ਹੈ ਭੈਣ ਵਿਚਾਰੀ ਉਹ, ਹੈ ਨਾ। ਤੁਸੀਂ ਦੇਖੋ, ਉਹ ਹਿੰਦੂ ਭੈਣ ਹੋਣ ਦੇ ਬਾਵਜੂਦ ਦਸਤਾਰ ਦਾ ਇੰਨਾ ਸਤਿਕਾਰ ਕਰਦੀ ਆ, ਅਤੇ ਉਹਨੇ ਉਸ ਚੀਜ਼ ਦੇ ਖਿਲਾਫ ਆਵਾਜ਼ ਉਠਾਈ। ਉਹ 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 ਬੰਦੇ ਔਰ ਜਨਾਨੀ ਨੇ ਕੀ ਕੀਤਾ, ਵੀਡੀਓ ਬਣਾ ਕੇ ਅਤੇ ਗਰੁੱਪ ਦੇ ਵਿੱਚ ਸ਼ੇਅਰ ਕਰਤੀ ਅਤੇ ਵੀ ਇੱਦਾਂ ਇੱਦਾਂ ਕਰਕੇ ਵੀ ਇੱਥੇ ਹੋਇਆ, ਹੈ ਨਾ। ਉਹ ਤੋਂ ਬਜ਼ੁਰਗ ਦਾ ਬਾਪੂ ਜੀ ਤੋਂ ਦਸਤਾਰ ਦੇ ਪੱਗ ਦੇ ਨਾਲ ਬਾਥਰੂਮ ਸਾਫ਼ ਕਰਵਾਉਂਦੇ। ਜਦੋਂ ਉਹ ਉਹਨੇ ਉਹ ਭੈਣ ਨੇ ਜਦੋਂ ਦੇਖੀ ਨਾ, ਉਹਨੇ ਉਹ ਚੀਜ਼ ਦੇ ਖਿਲਾਫ ਆਵਾਜ਼ ਉਠਾਈ। ਉਹ ਕਹਿੰਦੀ ਦਸਤਾਰ ਸਿਰ ਦਾ ਤਾਜ ਹੈ, ਵੀ ਤੁਸੀਂ ਇੱਦਾਂ ਕਿੱਦਾਂ ਕਰ ਸਕਦੇ, ਵੀ ਇਹ ਇਹ ਧੱਕਾ ਕਰ ਰਿਹਾ। ਤਾਂ ਫਿਰ ਉਹ ਭੈਣ ਨੂੰ ਵੀ ਧਮਕੀਆਂ ਮਿਲ ਰਹੀਆਂ ਨੇ, ਉਹ ਭੈਣ ਨੂੰ ਵੀ ਧਮਕੀਆਂ ਮਿਲ ਰਹੀਆਂ ਨੇ ਜਦੋਂ ਉਹਨੇ ਉਹਨਾਂ ਦੇ ਖਿਲਾਫ ਆਵਾਜ਼ ਉਠਾਈ, ਔਰ ਉਹ ਭੈਣ ਨੂੰ ਉੱਥੋਂ ਜੋਬ ਤੋਂ ਸਸਪੈਂਡ ਕਰ ਦਿੱਤਾ। ਸਿੰਗਲ ਪੇਰੈਂਟ ਹੈ ਵਿਚਾਰੀ ਉਹ, ਦੋ ਬੱਚਿਆਂ ਦੀ ਮਾਂ ਆ, ਉਹਨੂੰ ਨੌਕਰੀ ਤੋਂ ਕੱਢ ਦਿੱਤਾ। ਅਤੇ ਜਿਹੜਾ ਮੇਨ ਅਫਸਰ ਹੈ ਉਹ ਵੀ ਮੇਰੇ ਹਿਸਾਬ ਨਾਲ ਜਿਨ੍ਹਾਂ ਨੇ ਦੋ ਜਿਹੜੇ ਮੇਲ ਫੀਮੇਲ ਜਿਨ੍ਹਾਂ ਦੋਨਾਂ ਨੇ ਨਾ ਬਾਪੂ ਜੀ ਤੋਂ ਪੱਗ ਦੇ ਨਾਲ ਬਾਥਰੂਮ ਸਾਫ਼ ਕਰਵਾਇਆ ਆ, ਅਤੇ ਉਹਦੇ ਵਿੱਚ ਭਾਗੀਦਾਰ ਉਨਾ ਹੀ ਉਹ ਅਫਸਰ ਹੈ ਜਿਹੜਾ ਜਿਹਨੇ ਉਸ ਭੈਣ ਨੂੰ ਨੌਕਰੀ ਤੋਂ ਕੱਢਿਆ।
ਵੀ ਤੁਸੀਂ ਘੱਟੋ ਘੱਟ ਤੁਸੀਂ ਅਫਸਰ ਹੋਵੋਗੇ, ਤੁਸੀਂ ਕੁਛ ਵੀ ਹੋਵੋਗੇ, ਤੁਸੀਂ ਆਪਦੇ ਘਰੇ ਆਪਦੇ ਆਪਣੀ ਉਸ ਜਗ੍ਹਾ ਦੇ ਉੱਤੇ ਹੋਵੋਗੇ, ਪਰ ਲੇਕਿਨ ਉਸ ਤੋਂ ਪਹਿਲਾਂ ਇਨਸਾਨੀਅਤ ਸਾਡਾ ਫਰਜ਼ ਹੈ, ਇਨਸਾਨੀਅਤ ਸਾਡਾ ਧਰਮ ਹੈ ਕਿ ਇੰਨੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਕਿ ਤੁਸੀਂ ਗਲਤ ਦਾ ਤੁਸੀਂ ਸਾਥ ਦੇ ਰਹੇ ਆ। ਤਾਂ ਉਹ ਜਿਹੜੇ ਸਾਫ਼ ਬਾਥਰੂਮ ਸਾਫ਼ ਕਰਾਉਣ ਵਾਲੇ ਕਰਵਾਉਣ ਵਾਲੇ ਦੋ ਬੰਦੇ ਨੇ, ਉਹਨਾਂ ਦੇ ਵਿੱਚ ਔਰ ਤੁਹਾਡੇ ਵਿੱਚ ਕੀ ਫਰਕ ਰਹਿ ਗਿਆ? ਕੱਲ੍ਹ ਬਾਪੂ ਜੀ ਮੀਡੀਆ ਸਾਹਮਣੇ ਆਏ, ਮੈਨੂੰ ਨਹੀਂ ਪਤਾ ਕਿਸ ਦਿਨ ਦੀ ਗੱਲ ਹੈ, ਪਰ ਲੇਕਿਨ ਮੇਰੇ ਸਾਹਮਣੇ ਕੱਲ੍ਹ ਉਹ ਵੀਡੀਓ ਆਈ ਹੈ ਤਾਂ ਮੈਂ ਦੇਖੀ, ਬੜਾ ਧੱਕਾ ਲੱਗਿਆ ਦੇਖ ਕੇ ਕਿ ਪੱਗਾਂ ਬੰਨੀਆਂ ਹੋਈਆਂ, ਤੁਸੀਂ ਪੱਗਾਂ ਬੰਨੀਆਂ ਨਹੀਂ ਹੋਈਆਂ, ਤੁਸੀਂ ਪੱਗਾਂ ਸਜਾਈਆਂ ਨਹੀਂ ਹੋਈਆਂ ਸਿਰ 'ਤੇ, ਤੁਸੀਂ ਪੱਗਾਂ ਵਿੱਚ ਸਿਰਫ ਆਪਣੇ ਸਿਰ ਫਸਾਏ ਹੋਏ ਨੇ। ਇੱਦਾਂ ਦੇ ਲੋਕਾਂ ਨੂੰ ਤਾਂ ਕਹਿ ਲਓ ਵੀ ਇਨਸਾਨ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਹੈ ਵੀ ਤੁਸੀਂ ਆਪਣੇ ਘਰਾਂ ਘਰਾਂ ਘਰ ਦੇ ਵਿੱਚ ਤੁਹਾਡੇ ਬਜ਼ੁਰਗ ਨੇ, ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨਾਲ ਵੀ ਤੁਸੀਂ ਇੱਦਾਂ ਦਾ ਹੀ ਸਲੂਕ ਕਰਦੇ ਹੋ। ਬਿਮਾਰੀ ਜਾਂ ਬੁਢਾਪਾ ਹਰੇਕ ਇਨਸਾਨ ਦੇ ਉੱਤੇ ਆਉਣਾ ਹੀ ਆਉਣਾ ਆ। ਕਿਉਂ ਅਸੀਂ ਇਹ ਚੀਜ਼ ਭੁੱਲ ਜਾਂਦੇ ਹਾਂ ਕਿ ਕੱਲ੍ਹ ਨੂੰ ਅਸੀਂ ਵੀ ਇਸ ਸਟੇਜ ਦੇ ਉੱਤੇ ਅਸੀਂ ਵੀ ਆਉਣਾ ਹੀ ਆਉਣਾ ਆ। ਜੇ ਤੁਸੀਂ ਉਹਨਾਂ ਦਾ ਸਤਿਕਾਰ ਨਹੀਂ ਕਰ ਸਕਦੇ, ਕਿਸੇ ਵੀ ਚਾਹੇ ਕੋਈ ਵੀ ਇਨਸਾਨ ਆ, ਅਗਰ ਕਿਸੇ ਦਾ ਆਪਾਂ ਸਤਿਕਾਰ ਨਹੀਂ ਨਾ ਕਰ ਸਕਦੇ, ਕਿਸੇ ਨੂੰ ਆਪਾਂ ਚੰਗਾ ਨਹੀਂ ਬੋਲ ਸਕਦੇ, ਤਾਂ ਕਿਸੇ ਦਾ ਨਿਰਾਦਰ ਅਤੇ ਮਾੜਾ ਬੋਲਣ ਦਾ ਹੱਕ ਵੀ ਸਾਨੂੰ ਕਿਸੇ ਨੇ ਦਿੱਤਾ ਹੈਗਾ। ਅਤੇ ਮੈਂ ਕਹਿੰਦੀ ਪੱਗ ਦੀ ਇਹ ਸਰਾਸਰ ਬੇਅਦਬੀ ਹੈ। ਕਹਿੰਦੇ ਪੁਲਿਸ ਨੇ ਵੀ ਹਾਲੇ ਤੱਕ ਕੰਪਲੇਂਟ ਨਹੀਂ ਹਾਲੇ ਤੱਕ ਦਰਜ ਕੀਤੀ ਹੈਗੀ। ਇੱਕ ਉੱਥੇ ਐਨ ਜੀ ਓ ਵਾਲੇ ਵੀਰ ਜੀ ਸੀਗੇ ਮੇਰੇ ਖਿਆਲ 'ਚ, ਹਾਂ, ਉਹਨਾਂ ਨੇ ਵਿਚਾਰਿਆਂ ਨੇ ਕਿਹਾ ਕਿ ਇਸ ਭੈਣ ਨੂੰ ਜਦੋਂ ਤੱਕ ਜੋਬ ਨਹੀਂ ਮਿਲਦੀ ਹੈਗੀ, ਮੈਂ ਆਪਣੇ ਵੱਲੋਂ ਇਹਨਾਂ ਨੂੰ ਤਨਖਾਹ ਦਊਂਗਾ। ਅਤੇ ਮੈਂ ਕਹਿੰਦੀ ਹਾਂ ਉਹ ਭੈਣ ਨੂੰ, ਉਹ ਭੈਣ ਕਹਿੰਦੀ ਕਿ ਮੈਨੂੰ ਨਾ ਪਹਿਲਾਂ ਵੀ ਧਰਮ ਨੂੰ ਲੈ ਕੇ ਮੈਨੂੰ ਟਾਰਗੇਟ ਕੀਤਾ ਜਾਂਦਾ ਸੀ ਕਿ ਉਹ ਭੈਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੀ ਸੀ ਅਤੇ ਉਹਦੇ ਉਹਦਾ ਸਟਾਫ ਕਹਿੰਦਾ ਸੀ ਕਿ ਹਾਂ ਤੂੰ ਤਾਂ ਹਿੰਦੂ ਹੈ, ਤੂੰ ਸ਼੍ਰੀ ਜੈ ਸ਼੍ਰੀ ਰਾਮ ਬੋਲਿਆ ਕਰ। ਉਹ ਭੈਣ ਕਹਿੰਦੀ ਮੈਂ ਜੈ ਸ਼੍ਰੀ ਰਾਮ ਅਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਿੱਚ ਮੈਂ ਫਰਕ ਨਹੀਂ ਸਮਝਦੀ, ਵੀ ਪਰਮਾਤਮਾ ਤਾਂ ਇੱਕੋ ਹੀ ਹੈ। ਅਤੇ ਧਰਮ ਦੇ ਵਿੱਚ ਵੰਡੀਆਂ ਦੇ ਵੀ ਤੁਸੀਂ ਤੁਹਾਡੇ ਵਰਗੇ ਇਨਸਾਨ ਪਾਉਂਦੇ ਹੋ, ਤੁਸੀਂ ਘੱਟੋ ਘੱਟ ਇਹ ਸ਼ਰਮ ਕਰ ਲਓ ਕਿ ਉਹ ਭੈਣ ਨੇ ਉਹ ਧਰਮ ਤਾਂ ਕਹਿ ਲਓ ਵੀ ਬਾਅਦ ਦੀਆਂ ਗੱਲਾਂ ਨੇ, ਸਭ ਤੋਂ ਵੱਡਾ ਧਰਮ ਤਾਂ ਇਨਸਾਨੀਅਤ ਦਾ ਆ ਨਾ। ਜੇ ਤੁਹਾਡੇ ਅੰਦਰ ਇਨਸਾਨੀਅਤ ਹੀ ਨਹੀਂ ਹੈਗੀ ਤਾਂ ਤੁਸੀਂ ਕਿਹੜੇ ਧਰਮਾਂ ਦੀ ਗੱਲ ਕਰ ਸਕਦੇ ਹੋ? ਤੁਸੀਂ ਕਿਸੇ ਕਿਸੇ ਵੀ ਧਰਮ ਬਾਰੇ ਗੱਲ ਕਰਨ ਦੇ ਹੱਕਦਾਰ ਹੀ ਨਹੀਂ ਹੈਗੇ। ਸਭ ਤੋਂ ਵੱਡਾ ਧਰਮ ਇਨਸਾਨੀਅਤ। ਸਭ ਤੋਂ ਪਹਿਲਾਂ ਕਿਸੇ ਵੀ ਧਰਮ ਦੇ ਵਿੱਚ ਕਦੇ ਵੀ ਕਿਸੇ ਗਲਤ ਕਰਨਾ ਨਹੀਂ ਸਿਖਾਇਆ ਜਾਂਦਾ, ਕਿਸੇ ਵੀ ਧਰਮ ਦਾ ਨਿਰਾਦਰ ਕਰਨਾ ਨਹੀਂ ਸਿਖਾਇਆ ਜਾਂਦਾ। ਉਹ ਭੈਣ ਨੇ, ਮੈਂ ਕਹਿੰਦੀ ਉਹ ਭੈਣ ਦਾ ਆਪਾਂ ਨੂੰ ਸਾਰਿਆਂ ਨੂੰ ਸਾਥ ਦੇਣਾ, ਸਲੂਟ ਆ ਉਸ ਭੈਣ ਨੂੰ ਕਿ ਜਿਹੜੀ ਅੱਜ ਵੀ ਬਾਪੂ ਜੀ ਦੇ ਨਾਲ ਖੜ੍ਹੀ ਆ, ਆਪਣੀ ਆਪਣੀ ਨੌਕਰੀ ਨੂੰ ਸਾਈਡ 'ਤੇ ਰੱਖ ਕੇ ਉਹਨੇ ਸੱਚ ਦਾ ਸਾਥ ਦੇ ਰਹੀ ਆ ਉਹ। ਸੋ ਉਸ ਨੂੰ ਚਲੋ ਜੋ ਹੋਇਆ ਸੋ ਹੋਇਆ। ਉਹ ਬੰਦਾ ਬੰਦੇ ਨੇ ਜਿਹਨੇ ਪੱਗ ਦੀ ਬੇਅਦਬੀ ਕੀਤੀ ਹੈ, ਜਿਹਨੇ ਬਾਥਰੂਮ ਸਾਫ਼ ਬਾਪੂ ਜੀ ਕੋਲੋਂ ਕਰਵਾਇਆ, ਉਹ ਤਾਂ ਚਲੋ ਮਾਫੀ ਮੰਗ ਰਿਹਾ ਆ, ਪਰ ਲੇਕਿਨ ਉਹ ਲੇਡੀ ਹੁਣ ਤੱਕ, ਉਹ ਲੇਡੀ ਕਹਿੰਦੇ ਜੀ ਡਿਪਰੈਸ਼ਨ ਵਿੱਚ ਚਲੇ ਗਈ।
ਡਿਪਰੈਸ਼ਨ ਵਿੱਚ ਉਹਨੂੰ ਜਾਣਾ ਚਾਹੀਦਾ ਆ ਜਾਂ ਫਿਰ ਜਿਹੜੀ ਭੈਣ ਨੂੰ ਨੌਕਰੀ ਤੋਂ ਕੱਢਿਆ ਉਹਨੂੰ ਜਾਣਾ ਚਾਹੀਦਾ ਜਾਂ ਬਾਪੂ ਜੀ ਨੂੰ ਜਾਣਾ ਚਾਹੀਦਾ ਆ? ਇਹ ਸਾਰੇ ਡਰਾਮੇ ਕਰਦੇ ਨੇ। ਉੱਤੋਂ ਦੀ ਉਹ ਲੇਡੀ ਦੀ ਭੈਣ ਧਮਕੀਆਂ ਦੇ ਰਹੀ ਆ ਉਸ ਭੈਣ ਨੂੰ, ਜਿਹੜੀ ਭੈਣ ਨੇ ਸੱਚ ਦਾ ਸਾਥ ਦਿੱਤਾ ਆ, ਉਸ ਭੈਣ ਨੂੰ ਧਮਕੀਆਂ ਦੇ ਰਹੀ ਹੈ ਕਿ ਤੂੰ ਇਹ ਤੇ ਕਿ ਤੂੰ ਇੱਦਾਂ ਨਾ ਕਰ, ਤੂੰ ਉੱਦਾਂ ਨਾ ਕਰ, ਤੂੰ ਜਾਣਦੀ ਨਹੀਂ ਹੈਗੀ, ਮੇਰੀ ਬੜੀ ਉੱਥੇ ਤੱਕ ਪਹੁੰਚ ਹੈਗੀ ਜਾਂ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ। ਮੈਂ ਕਹਿੰਦੀ ਉਸ ਭੈਣ ਉਸ ਲੇਡੀ ਨੂੰ ਸ਼ਰਮ ਨਹੀਂ ਹੈਗੀ ਜਿਹਦੀ ਭੈਣ ਧਮਕੀਆਂ ਦੇ ਰਹੀ ਹੈ? ਉਸ ਭੈਣ ਨੂੰ ਇੰਨੀ ਇੰਨੀ ਸ਼ਰਮ ਨਹੀਂ ਹੈਗੀ ਕਿ ਮੈਂ ਗਲਤ ਦਾ ਸਾਥ ਦੇ ਰਹੀ ਹਾਂ? ਕੱਲ੍ਹ ਨੂੰ ਅੱਜ ਤੁਸੀਂ ਕਿਸੇ ਬਜ਼ੁਰਗ ਨਾਲ ਇਹ ਕੀਤਾ, ਕੱਲ੍ਹ ਨੂੰ ਤੁਹਾਡੇ ਬਜ਼ੁਰਗਾਂ ਨਾਲ ਵੀ ਇਹ ਚੀਜ਼ ਹੋ ਸਕਦੀ ਹੈ। ਫਿਰ ਤੁਸੀਂ ਕਲਪੋਗੇ ਨਹੀਂ? ਫਿਰ ਤੁਹਾਡੇ ਨਾਲ ਜਦੋਂ ਕੋਈ ਖੜ੍ਹਾ ਨਹੀਂ ਹੋਊਗਾ, ਫਿਰ ਤੁਸੀਂ ਕਹਿੰਦੇ ਸਾਡੇ ਨਾਲ ਕੋਈ ਖੜ੍ਹਾ ਨਹੀਂ ਹੁੰਦਾ ਗਾ। ਇਸ ਕਰਕੇ ਗਲਤ ਨਾ ਕਰੋ, ਕਿਉਂਕਿ ਜੇ ਅਸੀਂ ਕਿਸੇ ਨਾਲ ਗਲਤ ਕਰਦੇ ਹਾਂ, ਸਾਡੇ ਪਰਿਵਾਰ ਦੇ ਉੱਤੇ ਉਸ ਚੀਜ਼ ਦਾ ਅਸਰ ਪੈਂਦਾ ਆ ਅਤੇ ਕਰਮਾਂ ਦਾ, ਜੋ ਅਸੀਂ ਕਰਮ ਕਰਦੇ ਹਾਂ, ਉਹਨਾਂ ਦਾ ਭੁਗਤਾਨ ਇੱਥੇ ਹੀ ਆਪਾਂ ਨੂੰ ਕਰਨਾ ਪੈਂਦਾ ਆ। ਸੋ ਇੰਨਾ ਕੁ ਇੰਨੇ ਕੁ ਮੈਂ ਆਪਣੇ ਵਿਚਾਰ ਸਾਂਝੇ ਕਰਨੇ ਸੀਗੇ। ਜੇ ਤੁਸੀਂ ਮੇਰੇ ਵਿਚਾਰਾਂ ਦੇ ਨਾਲ ਸਹਿਮਤ ਹੋ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।